ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਮੈਂ ਪਰਵਿੰਦਰ ਹਾਜ਼ਰ ਹਾਂ। Ladowal Toll Plaza ਦੇ ਉੱਪਰ ਕਿਸਾਨਾਂ ਦੇ ਵੱਲੋਂ ਲਗਾਇਆ ਗਿਆ ਧਰਨਾ ਦੂਜੇ ਦਿਨ ਵੀ ਜਾਰੀ ਹੈ। ਦੂਜੇ ਦਿਨ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ, ਉਹ Ladowal Toll Plaza ਦੇ ਉੱਪਰ ਡਟੇ ਹੋਏ ਨੇ। ਇਹ ਉਹੀ ਟੋਲ ਪਲਾਜ਼ਾ ਜੋ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਕਹਿਲਾਉਂਦਾ, ਕਿਉਂਕਿ ਇੱਥੇ ਪੰਜਾਬ ਹੀ ਨਹੀਂ ਸਗੋਂ ਇੰਡੀਆ ਦੇ ਸਭ ਤੋਂ ਮਹਿੰਗੇ ਟੋਲ ਟੈਕਸ ਵਸੂਲੇ ਜਾਂਦੇ ਨੇ ਤੇ ਅੰਕੜਿਆਂ ਦੇ ਮੁਤਾਬਕ ਰੋਜ਼ਾਨਾ ਇੱਥੋਂ 40,000 ਦੇ ਕਰੀਬ ਵਾਹਨਾਂ ਦੀ ਆਵਾਜਾਈ ਹੁੰਦੀ ਹੈ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੇਕਰ ਰੋਜ਼ਾਨਾ ਹੀ ਇਸ ਤਾਦਾਦ ਦੇ ਵਿੱਚ ਵਾਹਨ ਇੱਥੋਂ ਗੁਜ਼ਰਦੇ ਹੋਣਗੇ ਤਾਂ ਇੱਕ ਦਿਨ ਦੀ ਜਿਹੜੀ ਇੱਥੋਂ ਟੋਲ ਤੋਂ ਕਮਾਈ ਹੈ, ਕਿੰਨੀ ਹੁੰਦੀ ਹੋਵੇਗੀ। ਇਸ ਨੂੰ ਲੈ ਕੇ ਜਿਹੜਾ ਕਿ ਕਿਸਾਨਾਂ ਦੇ ਵੱਲੋਂ ਅੱਜ ਜਿਹੜਾ ਕਿ ਦੂਸਰੇ ਦਿਨ ਵੀ ਧਰਨਾ ਜਾਰੀ ਰਿਹਾ ਹੈ, ਪਰ ਦੂਜੇ ਦਿਨ ਜਿਹੜੀ ਹੈ ਕਿਸਾਨਾਂ ਦੇ ਧਰਨੇ ਦੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਗੂੰਜ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚੀ ਹੈ ਤੇ ਅੱਜ ਅਧਿਕਾਰੀਆਂ ਦੇ ਨਾਲ ਮੀਟਿੰਗ ਵੀ ਹੋਈ ਹੈ, ਪਰ ਕੋਈ ਸਿੱਟਾ ਨਹੀਂ ਨਿਕਲਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਸਾਨਾਂ ਦੇ ਵੱਲੋਂ ਵਧੇ ਹੋਏ ਟੋਲ ਰੇਟ ਵਾਪਸ ਲੈਣ ਦੀ ਮੰਗ ਨੂੰ ਲੈ ਕੇ ਜਿਹੜਾ ਕਿ Ladowal Toll Plaza ਦੇ ਉੱਪਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਇਹ ਜਿਹੜਾ ਕਿ ਧਰਨਾ ਲਗਾਇਆ ਗਿਆ ਹੈ, ਜਿਸ ਤੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਗਿੱਲ ਪਹਿਲਾਂ ਹੀ ਸਪਸ਼ਟ ਕਰ ਚੁੱਕੇ ਨੇ ਕਿ ਜਦੋਂ ਤੱਕ ਵਧੀਆਂ ਹੋਈਆਂ ਟੋਲ ਦਰਾਂ ਘਟਾਈਆਂ ਨਹੀਂ ਜਾਂਦੀਆਂ, ਉਦੋਂ ਤੱਕ ਜਿਹੜਾ ਕਿ ਧਰਨਾ ਪ੍ਰਦਰਸ਼ਨ ਆ ਇਸ ਤਰ੍ਹਾਂ ਚੱਲਦਾ ਰਹੇਗਾ। ਅਤੇ ਜਿਹੜੇ 40,000 ਦੇ ਕਰੀਬ ਵਾਹਨ ਰੋਜ਼ਾਨਾ ਇਸ ਟੋਲ ਤੋਂ ਹੋ ਕੇ ਗੁਜ਼ਰਦੇ ਨੇ ਤਾਂ ਲੋਕਾਂ ਦੀ ਤਕਰੀਬਨ 1 ਕਰੋੜ ਰੁਪਏ ਦੀ ਬਚਤ ਹੋ ਰਹੀ ਹੈ, ਪਰ ਜਿਹੜੇ ਕਿ ਟੋਲ ਕੰਪਨੀ ਵਾਲੇ ਅਧਿਕਾਰੀ ਨੇ ਇਸ ਨੂੰ ਆਪਣਾ ਘਾਟਾ ਗਿਣਵਾ ਰਹੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਜਿੰਨਾ ਵੀ ਇੱਕ ਦਿਨ ਦਾ ਘਾਟਾ ਪੈ ਰਿਹਾ ਜਾਂ ਫਿਰ ਜਿੰਨੇ ਦਿਨ ਇਹ ਕਿਸਾਨਾਂ ਧਰਨਾ ਲੱਗੇਗਾ, ਜਿੰਨਾ ਲੋਸ ਹੋਵੇਗਾ ਟੋਲ ਕੰਪਨੀ ਨੂੰ, ਉਨੀ ਭਰਪਾਈ ਟੋਲ ਦੀ ਮਿਆਦ ਵਧਾ ਕੇ ਕੀਤੀ ਜਾਵੇਗੀ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਪਿਛਲੇ 1 ਸਾਲ ਦੇ ਵਿੱਚ ਤਿੰਨ ਵਾਰ ਜਿਹੜੇ ਕਿ ਟੋਲ ਰੇਟ ਵਧੇ ਹੈਗੇ ਨੇ ਤੇ ਹੁਣ ਜਿਹੜਾ ਕਿ ਇਹ Ladowal Toll Plaza ਦੇ ਉੱਪਰ ਕਿਸਾਨਾਂ ਨੇ ਵਧੇ ਹੋਏ ਟੋਲ ਰੇਟਾਂ ਨੂੰ ਲੈ ਕੇ ਵਿਰੋਧਤਾ ਜਤਾਈ ਹੈ ਤੇ ਕਿਸਾਨਾਂ ਦਾ ਜਿਹੜਾ ਕਿ ਮੋਰਚਾ ਲੱਗਿਆ ਹੋਇਆ ਹੈ। ਇਸ ਸੰਬੰਧੀ ਕੀ ਗੱਲਬਾਤ ਹੋਈ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ, ਕਿਸਾਨ ਆਗੂਆਂ ਦੇ ਜਿਹੜੇ ਕਿ ਧਰਨੇ ਦੇ ਉੱਪਰ ਬੈਠੇ ਹੋਏ ਨੇ? ਸਾਡੇ ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਜੀ ਮੌਜੂਦ ਨੇ। ਦਿਲਬਾਗ ਜੀ, ਅੱਜ ਦੀ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਿਆ? ਸਭ ਤੋਂ ਪਹਿਲਾਂ ਸਪਸ਼ਟ ਕਰੋ ਕਿ ਕਿਹੜੇ-ਕਿਹੜੇ ਮੁੱਦਿਆਂ ਉੱਪਰ ਚਰਚਾ ਹੋਈ ਹੈ, ਕੀ ਵਾਕਈ ਪ੍ਰਸ਼ਾਸਨ ਨੇ ਟੋਲ ਰੇਟ ਘਟਾਉਣ ਨੂੰ ਲੈ ਕੇ ਕੋਈ ਸਹਿਮਤੀ ਪ੍ਰਗਟਾਈ ਉਸਨੇ?
ਅੱਜ ਐਸਡੀਐਮ ਦੀਪਕ ਗਰਗ ਜੀ ਮੇਰਾ ਖਿਆਲ ਸੀਗੇ ਤੇ ਨਾਲ ਉਹਨਾਂ ਦੇ ਦੋ ਏਸੀਪੀ ਤੇ ਇੱਕ ਨੈਸ਼ਨਲ ਅਥਾਰਟੀ ਦਾ ਬੰਦਾ ਸੀਗਾ ਐਨਐਚਏ ਦਾ।
ਜੀ।
ਇਹਨਾਂ ਨੇ ਮੀਟਿੰਗ ਹੋਈ ਹੈ ਸਾਡੀ ਕੋਈ ਘੰਟਾ ਡੇਢ ਘੰਟਾ। ਤੇ ਤੇ ਇਸ ਕਰਕੇ ਜਿਹੜਾ ਸਾਡੀ ਕੋਈ ਸਹਿਮਤੀ ਬਣ ਨਹੀਂ ਸਕੀ ਤੇ ਐਸਡੀਐਮ ਸਾਹਿਬ ਸਾਡਾ ਮੰਗ ਪੱਤਰ ਲੈ ਗਏ ਆ, ਪਰ ਧਰਨਾ ਨਿਰੰਤਰ ਜਾਰੀ ਹੈ ਸਾਡਾ ਦਿਨ ਰਾਤ।
ਪਰ ਦਿਲਬਾਗ ਜੀ, ਜਿਸ ਤਰ੍ਹਾਂ ਨਾਲ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਕਿ ਅਧਿਕਾਰੀਆਂ ਦੇ ਵੱਲੋਂ ਸਮੇਂ ਦੀ ਮੰਗ ਕੀਤੀ ਗਈ ਹੈ, ਪਰ ਪਿਛਲੇ ਸਮੇਂ ਦੇ ਵਿੱਚ ਜਿਹੜਾ ਕਿ 3 ਵਾਰ ਇਹ ਟੋਲ ਦਾ ਰੇਟ ਵੱਧ ਚੁੱਕਿਆ ਹੈ। ਹੁਣ ਜਿਹੜਾ ਹਾਲ ਹੀ ਦੇ ਵਿੱਚ ਰੇਟਾਂ ਦੇ ਵਿੱਚ ਵਾਧਾ ਹੋਇਆ ਸੀ, ਉਦੋਂ ਹੀ ਸਰਕਾਰ ਦੇ ਨੂੰ ਜਿਹੜਾ ਕਿ ਇਸ ਸੰਬੰਧੀ ਧਿਆਨ ਦੇਣਾ ਚਾਹੀਦਾ ਸੀ, ਪਰ ਇਹ ਵਧੇ ਹੋਏ ਟੋਲ ਰੇਟਾਂ ਨੂੰ ਲੈ ਕੇ ਤੁਸੀਂ ਮੋਰਚਾ ਖੋਲ੍ਹਿਆ ਹੈਗਾ, ਅਲਟੀਮੇਟਮ ਵੀ ਦਿੱਤਾ ਸੀ, ਉਸ ਸਮੇਂ ਦੌਰਾਨ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤੇ ਸੀ ਜੀ ਪਹਿਲਾਂ ਵੀ।
ਜੀ।
ਅਸੀਂ ਪ੍ਰਸ਼ਾਸਨ ਦੇ ਥਰੂ ਵੀ ਐਨਐਚਏ ਨੂੰ ਸਿੱਧਾ ਮੰਗ ਪੱਤਰ ਵੀ ਭੇਜਿਆ ਸੀਗਾ, ਆਪਣਾ ਇਹਨਾਂ ਦਾ ਟੋਲ ਪਲਾਜ਼ਾ ਜਿਹੜਾ ਚਲਾ ਰਹੀ ਆ ਕੰਪਨੀ, ਉਹਨਾਂ ਦੇ ਥਰੂ, ਪਰ ਇਹਨਾਂ ਨੇ ਸਾਡੀ ਗੱਲ ਤੇ ਗੌਰ ਨਹੀਂ ਕੀਤੀ।
ਹੂੰ
ਹੁਣ ਅਸੀਂ ਇਹਨਾਂ ਨੂੰ ਸੋਮਵਾਰ ਵੀਡੀਓ ਪਾਈ ਸੀਗੀ ਔਰ ਵੀਡੀਓ ਪਾ ਕੇ ਇਹਨਾਂ ਨੂੰ ਸ਼ਨੀਵਾਰ ਤੱਕ ਦਾ ਅਸੀਂ ਟਾਈਮ ਦਿੱਤਾ ਸੀ ਵੀ ਤੁਸੀਂ ਸਾਨੂੰ ਸ਼ਨੀਵਾਰ ਤੱਕ ਦਾ ਇਹ ਜਿਹੜਾ ਹੈਗਾ ਵਾ ਰੇਟ ਘੱਟ ਕਰ ਲਓ, ਨਹੀਂ ਤੇ ਅਸੀਂ ਇਹਨੂੰ ਫ੍ਰੀ ਕਰਾਂਗੇ।
ਜੀ ਜੀ ਹੂੰ
ਇਹਨਾਂ ਨੇ ਸ਼ਨੀਵਾਰ ਤੱਕ ਵੀ ਗੌਰ ਨਹੀਂ ਕੀਤੀ, ਐਤਵਾਰ ਫ੍ਰੀ ਕਰਤਾ, ਫਿਰ ਕੋਈ ਮੁਲਾਜ਼ਮ ਨਹੀਂ ਆਇਆ।
ਹੂੰ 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 ਹੂੰ
ਅੱਜ ਆਏ ਨੇ, ਅੱਜ ਆ ਕੇ ਅੱਜ ਹੀ ਸਾਨੂੰ ਇਹ ਸਮਝਾ ਰਹੇ ਨੇ। ਹੁਣ ਆਪ ਤੇ ਇਹਨਾਂ ਨੇ ਜਿਹੜਾ ਸਮਾਂ ਤੇ ਇਹਨਾਂ ਨੂੰ ਪਹਿਲਾਂ ਹੀ ਦੇ ਚੁੱਕੇ ਹਾਂ ਅਸੀਂ, ਹੁਣ ਸਮਾਂ ਕਿਉਂ ਦਈਏ?
ਜੀ ਹੂੰ ਫਿਰ ਸਮਾਂ ਦੇਣ ਦੀ ਤਾਂ ਮੰਗ ਹੀ ਨਹੀਂ।
ਆਹ ਚੱਕਰ ਹੈ।
ਪਹਿਲਾਂ ਤੁਸੀਂ ਅਲਟੀਮੇਟਮ ਦਿੱਤਾ, 2 ਦਿਨ ਪਹਿਲਾਂ ਤੁਸੀਂ ਇਹ ਐਲਾਨ ਕਰ ਦਿੱਤਾ ਸੀਗਾ ਕਿ ਅਸੀਂ ਮੋਰਚਾ ਖੋਲਾਂਗੇ, ਪਰ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ।
ਹਾਂਜੀ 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 ਕੰਨਾਂ ਦੇ ਜੂੰ ਕੋਈ ਨਹੀਂ, ਇਹਨਾਂ ਨੇ ਕੋਈ ਗੌਰ ਹੀ ਨਹੀਂ ਕੀਤੀ।
ਹੁਣ ਅੱਗੇ ਦੀ ਰਣਨੀਤੀ ਕੀ ਰਹਿਣ ਵਾਲੀ ਹੈ?
ਦੇਖੋ ਜੀ, ਅਸੀਂ ਬੈਠੇ ਹਾਂ ਇੱਥੇ, ਟੋਲ ਪਲਾਜ਼ਾ ਫ੍ਰੀ ਚੱਲ ਰਹੀਆਂ ਗੱਡੀਆਂ ਤੇ ਅਸੀਂ ਇੱਥੇ ਬੈਠੇ ਹਾਂ। ਬਾਕੀ ਐਂ ਚੱਲੂਗਾ ਜਦ ਤਾਈਂ ਕੋਈ ਇਹ ਗੱਲ ਕਰਨਗੇ ਆਪੇ। ਦੇਖੋ ਹੁਣ ਕੋਈ ਦੁਬਾਰੇ ਕੋਈ ਗੱਲ ਕਰਦੇ ਆ ਕਿ ਨਹੀਂ।
ਦਿਲਬਾਗ ਜੀ, ਇੱਥੇ ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ, ਕੰਪਨੀ ਕਹਿ ਰਹੀ ਕਿ ਸਾਨੂੰ ਰੋਜ਼ਾਨਾ ਦਾ 1 ਕਰੋੜ ਰੁਪਏ ਦਾ ਘਾਟਾ ਪੈ ਰਿਹਾ ਹੈਗਾ ਆ। ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਸ ਤਰ੍ਹਾਂ ਦੇ ਨਾਲ ਕੰਪਨੀ ਅਧਿਕਾਰੀਆਂ ਦਾ ਇਹ ਬਿਆਨ ਸਾਹਮਣੇ ਆਇਆ ਕਿ 1 ਕਰੋੜ ਦਾ ਨੁਕਸਾਨ ਹੋ ਰਿਹਾ ਰੋਜ਼ਾਨਾ, ਤਾਂ ਅਜਿਹੇ ਦੇ ਵਿੱਚ ਜਿਹੜੀ ਟੋਲ ਦੀ ਮਿਆਦ ਵਧਾ ਕੇ ਇਸ ਨੁਕਸਾਨ ਦੀ ਭਰਪਾਈ ਕਰਾਂਗੇ ਅਸੀਂ?
ਇਹ ਇਸ ਤਰ੍ਹਾਂ ਨਹੀਂ ਹੋਊਗਾ ਜੀ। ਇਹਨਾਂ ਦੇ ਪਿੱਛੇ ਜਿਹੜਾ ਧੱਕਾ ਚ ਹੋਣਾ ਹੀ ਹੋ ਗਿਆ, ਹੁਣ ਅਸੀਂ ਇਹ ਧੱਕਾ ਨਹੀਂ ਹੋਣ ਦਿਆਂਗੇ। ਇਹ ਜਦੋਂ ਦਿਲ ਕੀਤਾ ਉਦੋਂ ਭਰਪਾਈ ਕਰਨ ਨੂੰ, ਸਾਡੀਆਂ ਜੇਬਾਂ ਵੱਢਣ ਨੂੰ ਆ ਜਾਂਦੇ, ਜਦੋਂ ਦੇਖੋ ਉਦੋਂ ਸਾਡੀਆਂ ਜੇਬਾਂ ਤੇ ਡਾਕਾ ਮਾਰਦੇ।
ਹੂੰ
ਇਹ ਨਹੀਂ ਹੁਣ ਵੱਜਣ ਦਿੱਤਾ ਜਾਊਗਾ।
ਹੂੰ
ਅਸੀਂ ਇਹਨਾਂ ਨੂੰ ਜੇ ਇਸ ਤਰ੍ਹਾਂ ਕਰਨਗੇ, ਅਸੀਂ ਟੋਲ ਨਹੀਂ ਚਲਾਉਣ ਦਿਆਂਗੇ ਇਹਨਾਂ ਨੂੰ।
ਹੂੰ ਸੋ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਹੀ ਇਸ ਟੋਲ ਪਲਾਜ਼ਾ ਦੀ ਮਿਆਦ ਪੁੱਗ ਚੁੱਕੀ ਹੈਗੀ ਹੈ, ਫਿਰ ਅੱਗੇ ਕਿਉਂ ਬਾਰ-ਬਾਰ ਜਿਹੜੀ ਮਿਆਦ ਉਹ ਵਧਾਈ ਜਾ ਰਹੀ ਹੈ?
ਜੋ ਇਹ ਕਰਨਾ ਕਰ ਲੈਣ। ਹਾਂ, ਇਹੀ ਤੇ ਗੱਲ ਨਹੀਂ ਸਮਝ ਆਉਂਦੀ ਵੀ ਬਾਰ-ਬਾਰ ਬੁਨਿਆਦ ਕਿਉਂ ਵਧਾ ਰਹੇ ਨੇ ਜੀ, ਔਰ ਇੱਥੇ ਬਾਰ-ਬਾਰ ਇਹਦੇ ਰੇਟ ਕਿਉਂ ਵਧਾ ਰਹੇ ਨੇ, ਇਹੀ ਨਹੀਂ ਅੱਜ ਤੱਕ ਕੋਈ, ਅੱਜ ਵੀ ਉਹਨਾਂ ਕੋਲ ਇਸ ਚੀਜ਼ ਦਾ ਕੋਈ ਜਵਾਬ ਨਹੀਂ ਸੀ ਹੈਗਾ।
ਸੋ ਇਹ ਪੰਜਾਬ ਦਾ ਹੀ ਨਹੀਂ, ਪੂਰੇ ਇੰਡੀਆ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈਗਾ, ਜਿੱਥੇ ਸਭ ਤੋਂ ਵੱਧ ਟੋਲ ਵਸੂਲਿਆ ਜਾਂਦਾ ਹੈ।
ਬਿਲਕੁਲ ਜੀ ਬਿਲਕੁਲ, ਇਹ ਸਭ ਤੋਂ ਇੰਡੀਆ ਦਾ ਸਭ ਤੋਂ ਮਹਿੰਗਾ ਟੋਲ ਹੈ ਜੀ।
ਪਰ ਜੇਕਰ ਸਹੂਲਤਾਂ ਦੀ ਗੱਲ ਕਰੀਏ ਤਾਂ ਸਹੂਲਤਾਂ ਦੇ ਨਾਂ ਤੇ ਵਾਕਈ ਇੱਥੇ ਬੰਦੋਬਸਤ ਹੈਗੇ ਨੇ, ਸੜਕਾਂ ਜਿਹੜੀਆਂ ਨੇ ਉਹ ਚੰਗੀ ਹਾਲਾਤ ਦੇ ਵਿੱਚ ਨੇ, ਜਾਂ ਹੋਰ ਜਿਹੜੀਆਂ ਸਹੂਲਤਾਂ ਆਮ ਲੋਕਾਂ ਲਈ ਹੋਣੀਆਂ ਚਾਹੀਦੀਆਂ ਉਹ ਇੱਥੇ ਮੌਜੂਦ ਹੈਗੀਆਂ ਨੇ?
ਨਹੀਂ ਨਹੀਂ, ਬਿਲਕੁਲ ਕੋਈ ਸਹੂਲਤ ਨਹੀਂ ਹੈਗੀ। ਲੈਟਰਿੰਗ ਬਾਥਰੂਮ ਇੱਥੇ ਨਹੀਂ ਹੈਗੇ, ਵਿਸ਼ਰਾਮ ਘਰ ਇੱਥੇ ਨਹੀਂ, ਲਾਈਟਾਂ ਇਹਨਾਂ ਦੀਆਂ ਖਰਾਬ ਨੇ। ਸੜਕਾਂ ਦੇ ਨਾਲ ਨਾਲ ਜਿਹੜਾ ਇਹਨਾਂ ਦਾ ਡਰੇਨ ਸਿਸਟਮ ਬਣਿਆ ਪਾਣੀ ਗੰਦੇ ਦਾ, ਜਿਹੜਾ ਪਾਣੀ ਮੀਂਹ ਦਾ ਪਾਣੀ ਇਕੱਠਾ ਕਰਦਾ, ਉਹ ਸਾਰਾ ਟੁੱਟਿਆ ਹੋਇਆ ਇਹਨਾਂ ਦਾ, ਉਹ ਵੀ ਪਾਣੀ ਸੜਕਾਂ 'ਤੇ ਤੁਰਿਆ ਫਿਰਦਾ। ਇਹਨਾਂ ਕੋਲੇ ਕੁਝ ਨਹੀਂ ਹੈਗਾ, ਇਹ ਤੇ ਪੈਸੇ ਵਸੂਲ ਕਰਦੇ ਆ ਬਸ। ਪੈਸੇ ਵੀ ਇੰਨੇ ਜ਼ਿਆਦੇ ਕਿ ਮੈਨੂੰ ਅੱਜ ਇੱਕ ਜੇਸੀਬੀ ਵਾਲੇ ਨੇ ਦੱਸਿਆ ਵੀ ਇੱਕ ਵਾਰ ਜੇਸੀਬੀ ਫਿਲੌਰ ਤੋਂ ਲੁਧਿਆਣੇ ਆਉਣ ਦਾ 3500 ਲੱਗਦਾ, ਜੇ ਵਾਪਸ ਜਾਣਾ ਹੋਵੇ ਤੇ 3500 ਫੇਰ ਦੇਣਾ ਪੈਂਦਾ ਤੁਹਾਨੂੰ। ਦੱਸੋ ਜੇਸੀਬੀ ਦੇ ਵਿੱਚ ਐਡਾ ਕਿਹੜਾ ਟਰਾਲਾ ਫਸਿਆ ਵੀ ਜਿਹੜਾ ਬਹੁਤ ਵੱਡਾ ਵਾ ਵੀ ਉਹਨੂੰ ਲੰਘਣ ਲਈ 3500 ਰੁਪਇਆ ਲੈਂਦੇ ਉਹਨਾਂ ਤੋਂ ਇਹ।
ਪਰ ਆਮ ਲੋਕਾਂ ਨਾਲ ਤਾਂ ਸ਼ਰੇਆਮ ਧੱਕੇਸ਼ਾਹੀ ਹੈ ਇਹ।
ਬਿਲਕੁਲ ਧੱਕੇਸ਼ਾਹੀ ਹੈ ਜੀ, ਬਿਲਕੁਲ ਧੱਕੇਸ਼ਾਹੀ।
ਸੋ ਹੁਣ ਜਿਵੇਂ ਕਿ ਪ੍ਰਸ਼ਾਸਨ ਨੇ ਸਮਾਂ ਮੰਗਿਆ, ਤੁਸੀਂ ਉਸ ਦੇ ਉੱਪਰ ਸਹਿਮਤੀ ਜਤਾਤੀ ਹੈ। ਹੁਣ ਜਿਹੜਾ ਮੰਗ ਪੱਤਰ ਦਿੱਤਾ ਉਸ ਦੇ ਵਿੱਚ ਕਿਹੜੀਆਂ-ਕਿਹੜੀਆਂ ਮੰਗਾਂ ਦਾ ਜ਼ਿਕਰ ਕੀਤਾ ਕਿ ਇਸ ਦੇ ਉੱਪਰ ਕੰਮ ਕਰੋ?
ਬਸ ਜੀ, ਇੱਕ ਤੇ ਰੇਟ ਘੱਟ ਕਰਨੇ ਆ, ਦੂਜਾ ਜਿਹੜੇ ਪਾਸ ਬਣਦੇ ਮਹੀਨਾਵਾਰ ਉਹ ਆ, ਬਾਕੀ ਜਿਹੜੀਆਂ ਇਹਨਾਂ ਦੀਆਂ ਇੱਥੇ ਫੈਸਿਲਿਟੀਆਂ ਨਹੀਂ ਹੈਗੀਆਂ ਉਹ ਪੂਰੀਆਂ ਕਰੋ।
ਹੁਣ ਤੁਸੀਂ ਕਿੰਨੇ ਦਿਨ ਦਾ ਸਮਾਂ ਦਿੱਤਾ ਹੈਗਾ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਕਿ ਇੰਨੇ ਸਮੇਂ ਦੇ ਵਿੱਚ ਜੇਕਰ ਉਹਨਾਂ ਦੀ ਮੰਗ ਪੂਰੀ ਹੁੰਦੀ ਠੀਕ ਆ, ਨਹੀਂ ਤਾਂ ਅੱਗੇ ਕੀ ਕਰੋਗੇ ਤੁਸੀਂ?
ਨਹੀਂ, ਸਮਾਂ ਉਹਨਾਂ ਨੇ ਉਹ ਦਿੰਦੇ ਸੀ ਸਾਨੂੰ, ਅਸੀਂ ਤੇ ਉਹਨਾਂ ਨੂੰ ਕਿਹਾ ਭਾਵੇਂ ਹੁਣ ਤੁਸੀਂ ਕਹਿ ਦਿਓ ਵੀ ਆ ਰੇਟ ਘੱਟ ਕਰਤੇ ਆ, ਪਾਸ ਤੁਹਾਡੇ ਬਣਨ ਲੱਗ ਪਏ ਆ, ਹੁਣ ਅਸੀਂ ਖਾਲੀ ਕਰ ਦਿੰਨੇ ਆ, ਇਹ 'ਚ ਕਿਹੜੀ ਗੱਲ ਆ। ਬਾਕੀ ਜਿਹੜਾ ਹੈਗਾ ਲੈਟਰਿੰਗ ਬਾਥਰੂਮ ਬਣਾ ਦਿਓ ਤੇ ਲਾਈਟਾਂ ਲੂਟਾਂ ਠੀਕ ਕਰਾ ਦਿਓ, ਉਹ ਪ੍ਰੋਸੈਸ 'ਚ ਪੈਣਗੀਆਂ। ਪਰ ਦੋ ਮੰਗਾਂ ਅਹਿਮ ਨੇ ਜਿਹੜੀਆਂ ਸਾਡੀਆਂ ਤੇ ਮੌਕੇ ਤੇ ਮੰਨੋ।
ਉਹਨਾਂ ਮੰਗਾਂ ਦੇ ਉੱਪਰ ਸਹਿਮਤੀ ਬਣੀ ਹੈ ਕਿ ਹਲੇ ਵੀ ਨਾ ਨੁੱਕਰ ਚੱਲ ਰਹੀ ਹੈ?
ਨਹੀਂ ਨਹੀਂ, ਉਹਨਾਂ ਤੇ ਬਣੀ ਨਹੀਂ ਜੀ ਸਹਿਮਤੀ ਉਹਨਾਂ ਤੋਂ।
ਸੋ ਕਿੰਨੇ ਦਿਨ ਦਾ ਸਮਾਂ ਮੰਗਿਆ ਹੈਗਾ ਹੋਰ?
ਉਹ ਮੰਗਦੇ ਸੀ 15 ਦਿਨ ਦਾ ਸਮਾਂ, ਫਿਰ ਕਹਿੰਦੇ ਜੀ 1 ਮਹੀਨੇ ਦਾ ਸਮਾਂ ਦਿਓ। ਅਸੀਂ ਕਿਹਾ ਵੀ ਭਾਵੇਂ ਤੁਸੀਂ ਤੁਹਾਡੇ ਕੋਲ ਖੁੱਲਾ ਟਾਈਮ ਆ, ਤੁਸੀਂ ਭਾਵੇਂ 2 ਮਹੀਨੇ ਕੱਢ ਲਓ, ਪਰ ਟੋਲ ਪਲਾਜ਼ਾ ਫ੍ਰੀ ਰਹੂਗਾ।
ਵੀ ਜਿੰਨੇ ਦਿਨ ਸਮਾਂ ਮੰਗਿਆ ਗਿਆ ਪ੍ਰਸ਼ਾਸਨ ਦੇ ਵੱਲੋਂ ਓਨੇ ਦਿਨ ਯਾਨੀ ਕਿ ਧਰਨਾ ਚੱਲੇਗਾ ਤੁਹਾਡਾ?
ਹਾਂਜੀ, ਧਰਨਾ ਚੱਲੂ।
ਸੋ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਬਾਕੀ ਜਿਸ ਤਰ੍ਹਾਂ ਨਾਲ ਕਿਸਾਨ ਆਗੂ ਜਿਹੜੇ ਹੈਗੇ ਨੇ, ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਹੈਗੇ ਨੇ ਦਿਲਬਾਗ ਸਿੰਘ ਗਿੱਲ, ਉਹਨਾਂ ਦਾ ਕਹਿਣਾ ਹੈ ਕਿ ਅੱਜ ਜਿਹੜੀ ਅਧਿਕਾਰੀਆਂ ਨਾਲ ਮੀਟਿੰਗ ਹੋਈ ਹੈ ਉਹ ਬੇਸਿੱਟਾ ਰਹੀ ਹੈ। ਉਹਨਾਂ ਕਿਸਾਨਾਂ ਨੇ ਜਿਹੜਾ ਕਿ ਆਪਣਾ ਮੰਗਾਂ ਨੂੰ ਲੈ ਕੇ ਮੈਮੋਰੰਡਮ ਆ, ਮੰਗ ਪੱਤਰ ਹੈ, ਉਹ ਅਧਿਕਾਰੀਆਂ ਨੂੰ ਸੌਂਪ ਦਿੱਤਾ, ਪਰ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ 1 ਮਹੀਨੇ ਦਾ ਸਮਾਂ ਦਿੱਤਾ ਜਾਵੇ। ਪਰ ਕਿਸਾਨਾਂ ਨੇ ਇਹ ਵੀ ਕਹਿ ਦਿੱਤਾ ਕਿ ਤੁਸੀਂ ਸਮਾਂ ਜਿੰਨਾ ਮਰਜ਼ੀ ਲੈ ਲਓ, ਪਰ ਮੰਗਾਂ ਦਾ ਹੱਲ ਹੋਣਾ ਚਾਹੀਦਾ ਹੈ ਤੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਚੱਲਦਾ ਰਹੇਗਾ।
ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ ਦੀ ਵੱਡੀ ਖਬਰ ਲੈ ਕੇ ਮੈਂ ਪ੍ਰਵਿੰਦਰ ਹਾਜ਼ਰ ਹਾਂ। Ladowal Toll Plaza ਦੇ ਉੱਪਰ ਕਿਸਾਨਾਂ ਦੇ ਵੱਲੋਂ ਲਗਾਇਆ ਗਿਆ ਧਰਨਾ ਦੂਜੇ ਦਿਨ ਵੀ ਜਾਰੀ ਹੈ। ਦੂਜੇ ਦਿਨ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ Ladowal Toll Plaza ਦੇ ਉੱਪਰ ਡਟੇ ਹੋਏ ਨੇ। ਇਹ ਉਹੀ ਟੋਲ ਪਲਾਜ਼ਾ ਜੋ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਕਹਿਲਾਉਂਦਾ, ਕਿਉਂਕਿ ਇੱਥੇ ਪੰਜਾਬ ਹੀ ਨਹੀਂ ਸਗੋਂ ਇੰਡੀਆ ਦੇ ਸਭ ਤੋਂ ਮਹਿੰਗੇ ਟੋਲ ਟੈਕਸ ਵਸੂਲੇ ਜਾਂਦੇ ਨੇ ਤੇ ਅੰਕੜਿਆਂ ਦੇ ਮੁਤਾਬਕ ਰੋਜ਼ਾਨਾ ਇੱਥੋਂ 40,000 ਦੇ ਕਰੀਬ ਵਾਹਨਾਂ ਦੀ ਆਵਾਜਾਈ ਹੁੰਦੀ ਹੈ। ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜੇਕਰ ਰੋਜ਼ਾਨਾ ਹੀ ਇਸ ਤਾਦਾਦ ਦੇ ਵਿੱਚ ਵਾਹਨ ਇੱਥੋਂ ਗੁਜ਼ਰਦੇ ਹੋਣਗੇ ਤਾਂ ਇੱਕ ਦਿਨ ਦੀ ਜਿਹੜੀ ਇੱਥੋਂ ਟੋਲ ਤੋਂ ਕਮਾਈ ਹੈ ਕਿੰਨੀ ਹੁੰਦੀ ਹੋਵੇਗੀ। ਇਸ ਨੂੰ ਲੈ ਕੇ ਜਿਹੜਾ ਕਿ ਕਿਸਾਨਾਂ ਦੇ ਵੱਲੋਂ ਅੱਜ ਦਾ ਕਿ ਦੂਸਰੇ ਦਿਨ ਵੀ ਧਰਨਾ ਜਾਰੀ ਰਿਹਾ ਹੈ, ਪਰ ਦੂਜੇ ਦਿਨ ਜਿਹੜੀ ਹੈ ਕਿਸਾਨਾਂ ਦੇ ਧਰਨੇ ਦੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਗੂੰਜ ਜ਼ਿਲ੍ਹਾ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਪਹੁੰਚੀ ਹੈ ਤੇ ਅੱਜ ਅਧਿਕਾਰੀਆਂ ਦੇ ਨਾਲ ਮੀਟਿੰਗ ਵੀ ਹੋਈ ਹੈ, ਪਰ ਕੋਈ ਸਿੱਟਾ ਨਹੀਂ ਨਿਕਲਿਆ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿਸਾਨਾਂ ਦੇ ਵੱਲੋਂ ਵਧੇ ਹੋਏ ਟੋਲ ਰੇਟ ਵਾਪਸ ਲੈਣ ਦੀ ਮੰਗ ਨੂੰ ਲੈ ਕੇ ਜਿਹੜਾ ਕਿ Ladowal Toll Plaza ਦੇ ਉੱਪਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਵੱਲੋਂ ਜਿਹੜਾ ਕਿ ਧਰਨਾ ਲਗਾਇਆ ਗਿਆ, ਜਿਸ ਤੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਗਿੱਲ ਪਹਿਲਾਂ ਹੀ ਸਪਸ਼ਟ ਕਰ ਚੁੱਕੇ ਨੇ ਕਿ ਜਦੋਂ ਤੱਕ ਵਧੀਆਂ ਹੋਈਆਂ ਟੋਲ ਦਰਾਂ ਘਟਾਈਆਂ ਨਹੀਂ ਜਾਂਦੀਆਂ, ਉਦੋਂ ਤੱਕ ਜਿਹੜਾ ਕਿ ਧਰਨਾ ਪ੍ਰਦਰਸ਼ਨ ਆ ਇਸ ਤਰ੍ਹਾਂ ਚੱਲਦਾ ਰਹੇਗਾ। ਅਤੇ ਜਿਹੜੇ 40,000 ਦੇ ਕਰੀਬ ਵਾਹਨ ਰੋਜ਼ਾਨਾ ਇਸ ਟੋਲ ਤੋਂ ਹੋ ਕੇ ਗੁਜ਼ਰਦੇ ਨੇ ਤਾਂ ਲੋਕਾਂ ਦੀ ਤਕਰੀਬਨ 1 ਕਰੋੜ ਰੁਪਏ ਦੀ ਬਚਤ ਹੋ ਰਹੀ ਹੈ, ਪਰ ਜਿਹੜੇ ਕਿ ਟੋਲ ਕੰਪਨੀ ਵਾਲੇ ਅਧਿਕਾਰੀ ਨੇ ਇਸ ਨੂੰ ਆਪਣਾ ਘਾਟਾ ਗਿਣਵਾ ਰਹੇ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਜਿੰਨਾ ਵੀ ਇੱਕ ਦਿਨ ਦਾ ਘਾਟਾ ਪੈ ਰਿਹਾ ਜਾਂ ਫਿਰ ਜਿੰਨੇ ਦਿਨ ਇਹ ਕਿਸਾਨਾਂ ਧਰਨਾ ਲੱਗੇਗਾ, ਜਿੰਨਾ ਲੋਸ ਹੋਵੇਗਾ ਟੋਲ ਕੰਪਨੀ ਨੂੰ, ਉਨੀ ਭਰਪਾਈ ਟੋਲ ਦੀ ਮਿਆਦ ਵਧਾ ਕੇ ਕੀਤੀ ਜਾਵੇਗੀ। ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਪਿਛਲੇ 1 ਸਾਲ ਦੇ ਵਿੱਚ 3 ਵਾਰ ਜਿਹੜੇ ਕਿ ਟੋਲ ਰੇਟ ਵਧੇ ਹੈਗੇ ਨੇ ਤੇ ਹੁਣ ਜਿਹੜਾ ਕਿ ਇਹ Ladowal Toll Plaza ਦੇ ਉੱਪਰ ਕਿਸਾਨਾਂ ਨੇ ਵਧੇ ਹੋਏ ਟੋਲ ਰੇਟਾਂ ਨੂੰ ਲੈ ਕੇ ਵਿਰੋਧਤਾ ਜਤਾਈ ਹੈ ਤੇ ਕਿਸਾਨਾਂ ਦਾ ਜਿਹੜਾ ਕਿ ਮੋਰਚਾ ਲੱਗਿਆ ਹੋਇਆ ਹੈ। ਇਸ ਸੰਬੰਧੀ ਕੀ ਗੱਲਬਾਤ ਹੋਈ ਹੈ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ, ਕਿਸਾਨ ਆਗੂਆਂ ਦੇ ਜਿਹੜੇ ਕਿ ਧਰਨੇ ਦੇ ਉੱਪਰ ਬੈਠੇ ਹੋਏ ਨੇ? ਸਾਡੇ ਨਾਲ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਸੂਬਾ ਪ੍ਰਧਾਨ ਦਿਲਬਾਗ ਸਿੰਘ ਜੀ ਮੌਜੂਦ ਨੇ। ਦਿਲਬਾਗ ਜੀ, ਅੱਜ ਦੀ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਿਆ? ਸਭ ਤੋਂ ਪਹਿਲਾਂ ਸਪਸ਼ਟ ਕਰੋ ਕਿ ਕਿਹੜੇ-ਕਿਹੜੇ ਮੁੱਦਿਆਂ ਉੱਪਰ ਚਰਚਾ ਹੋਈ ਹੈ, ਕੀ ਵਾਕਈ ਪ੍ਰਸ਼ਾਸਨ ਨੇ ਟੋਲ ਰੇਟ ਘਟਾਉਣ ਨੂੰ ਲੈ ਕੇ ਕੋਈ ਸਹਿਮਤੀ ਪ੍ਰਗਟਾਈ ਉਸਨੇ?
ਅੱਜ ਐਸਡੀਐਮ ਦੀਪਕ ਗਰਗ ਜੀ ਮੇਰਾ ਖਿਆਲ ਸੀਗੇ ਤੇ ਨਾਲ ਉਹਨਾਂ ਦੇ ਦੋ ਏਸੀਪੀ ਤੇ ਇੱਕ ਨੈਸ਼ਨਲ ਅਥਾਰਟੀ ਦਾ ਬੰਦਾ ਸੀਗਾ ਐਨਐਚਏ ਦਾ ਇਹਨਾਂ ਨੇ ਮੀਟਿੰਗ ਹੋਈ ਹੈ ਸਾਡੀ ਕੋਈ ਘੰਟਾ ਡੇਢ ਘੰਟਾ ਤੇ
ਜੀ।
ਤੇ ਇਸ ਕਰਕੇ ਜਿਹੜਾ ਸਾਡੀ ਕੋਈ ਸਹਿਮਤੀ ਬਣ ਨਹੀਂ ਸਕੀ ਤੇ ਐਸਡੀਐਮ ਸਾਹਿਬ ਸਾਡਾ ਮੰਗ ਪੱਤਰ ਲੈ ਗਏ ਆ, ਪਰ ਧਰਨਾ ਨਿਰੰਤਰ ਜਾਰੀ ਹੈ ਸਾਡਾ ਦਿਨ ਰਾਤ।
ਪਰ ਦਿਲਬਾਗ ਜੀ, ਜਿਸ ਤਰ੍ਹਾਂ ਨਾਲ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅੱਜ ਦੀ ਮੀਟਿੰਗ ਦੇ ਵਿੱਚ ਜਿਹੜਾ ਕਿ ਅਧਿਕਾਰੀਆਂ ਦੇ ਵੱਲੋਂ ਸਮੇਂ ਦੀ ਮੰਗ ਕੀਤੀ ਗਈ ਹੈ, ਪਰ ਪਿਛਲੇ ਸਮੇਂ ਦੇ ਵਿੱਚ ਜਿਹੜਾ ਕਿ ਤਿੰਨ ਵਾਰ ਇਹ ਟੋਲ ਦਾ ਰੇਟ ਵੱਧ ਚੁੱਕਿਆ ਹੈ। ਹੁਣ ਜਿਹੜਾ ਹਾਲ ਹੀ ਦੇ ਵਿੱਚ ਰੇਟਾਂ ਦੇ ਵਿੱਚ ਵਾਧਾ ਹੋਇਆ ਸੀ, ਉਦੋਂ ਹੀ ਸਰਕਾਰ ਦੇ ਨੂੰ ਜਿਹੜਾ ਕਿ ਇਸ ਸੰਬੰਧੀ ਧਿਆਨ ਦੇਣਾ ਚਾਹੀਦਾ ਸੀ, ਪਰ ਇਹ ਵਧੇ ਹੋਏ ਟੋਲ ਰੇਟਾਂ ਨੂੰ ਲੈ ਕੇ ਤੁਸੀਂ ਮੋਰਚਾ ਖੋਲ੍ਹਿਆ ਹੈਗਾ, ਅਲਟੀਮੇਟਮ ਵੀ ਦਿੱਤਾ ਸੀ, ਉਸ ਸਮੇਂ ਦੌਰਾਨ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਅਸੀਂ ਇਹਨਾਂ ਨੂੰ ਮੰਗ ਪੱਤਰ ਦਿੱਤੇ ਸੀ ਜੀ ਪਹਿਲਾਂ ਵੀ।
ਜੀ।
ਅਸੀਂ ਪ੍ਰਸ਼ਾਸਨ ਦੇ ਥਰੂ ਵੀ ਐਨਐਚਏ ਨੂੰ ਸਿੱਧਾ ਮੰਗ ਪੱਤਰ ਵੀ ਭੇਜਿਆ ਸੀਗਾ, ਆਪਣਾ ਇਹਨਾਂ ਦਾ ਟੋਲ ਪਲਾਜ਼ਾ ਜਿਹੜਾ ਚਲਾ ਰਹੀ ਆ ਕੰਪਨੀ, ਉਹਨਾਂ ਦੇ ਥਰੂ, ਪਰ ਇਹਨਾਂ ਨੇ ਸਾਡੀ ਗੱਲ ਤੇ ਗੌਰ ਨਹੀਂ ਕੀਤੀ।
ਹੂੰ
ਹੁਣ ਅਸੀਂ ਇਹਨਾਂ ਨੂੰ ਸੋਮਵਾਰ ਵੀਡੀਓ ਪਾਈ ਸੀਗੀ ਔਰ ਵੀਡੀਓ ਪਾ ਕੇ ਇਹਨਾਂ ਨੂੰ ਸ਼ਨੀਵਾਰ ਤੱਕ ਦਾ ਅਸੀਂ ਟਾਈਮ ਦਿੱਤਾ ਸੀ ਵੀ ਤੁਸੀਂ ਸਾਨੂੰ ਸ਼ਨੀਵਾਰ ਤੱਕ ਦਾ ਇਹ ਜਿਹੜਾ ਹੈਗਾ ਵਾ ਰੇਟ ਘੱਟ ਕਰ ਲਓ, ਨਹੀਂ ਤੇ ਅਸੀਂ ਇਹਨੂੰ ਫ੍ਰੀ ਕਰਾਂਗੇ।
ਜੀ ਜੀ। ਹੂੰ
ਇਹਨਾਂ ਨੇ ਸ਼ਨੀਵਾਰ ਤੱਕ ਵੀ ਗੌਰ ਨਹੀਂ ਕੀਤੀ, ਐਤਵਾਰ ਫ੍ਰੀ ਕਰਤਾ, ਫਿਰ ਕੋਈ ਮੁਲਾਜ਼ਮ ਨਹੀਂ ਆਇਆ।
ਹੂੰ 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 ਹੂੰ
ਅੱਜ ਆਏ ਨੇ, ਅੱਜ ਆ ਕੇ ਅੱਜ ਹੀ ਸਾਨੂੰ ਇਹ ਸਮਝਾ ਰਹੇ ਨੇ। ਹੁਣ ਆਪ ਤੇ ਇਹਨਾਂ ਨੇ ਜਿਹੜਾ ਸਮਾਂ ਤੇ ਇਹਨਾਂ ਨੂੰ ਪਹਿਲਾਂ ਹੀ ਦੇ ਚੁੱਕੇ ਹਾਂ ਅਸੀਂ, ਹੁਣ ਸਮਾਂ ਕਿਉਂ ਦਈਏ?
ਜੀ। ਫਿਰ ਸਮਾਂ ਦੇਣ ਦੀ ਤਾਂ ਮੰਗ ਹੀ ਨਹੀਂ।
ਆਹ ਚੱਕਰ ਹੈ।
ਪਹਿਲਾਂ ਤੁਸੀਂ ਅਲਟੀਮੇਟਮ ਦਿੱਤਾ, 2 ਦਿਨ ਪਹਿਲਾਂ ਤੁਸੀਂ ਇਹ ਐਲਾਨ ਕਰ ਦਿੱਤਾ ਸੀਗਾ ਕਿ ਅਸੀਂ ਮੋਰਚਾ ਖੋਲਾਂਗੇ, ਪਰ ਪ੍ਰਸ਼ਾਸਨ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ।
ਹਾਂਜੀ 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 ਕੰਨਾਂ ਦੇ ਜੂੰ ਕੋਈ ਨਹੀਂ, ਇਹਨਾਂ ਨੇ ਕੋਈ ਗੌਰ ਹੀ ਨਹੀਂ ਕੀਤੀ।
ਹੁਣ ਅੱਗੇ ਦੀ ਰਣਨੀਤੀ ਕੀ ਰਹਿਣ ਵਾਲੀ ਹੈ?
ਦੇਖੋ ਜੀ, ਅਸੀਂ ਬੈਠੇ ਹਾਂ ਇੱਥੇ, ਟੋਲ ਪਲਾਜ਼ਾ ਫ੍ਰੀ ਚੱਲ ਰਹੀਆਂ ਗੱਡੀਆਂ ਤੇ ਅਸੀਂ ਇੱਥੇ ਬੈਠੇ ਹਾਂ। ਬਾਕੀ ਐਂ ਚੱਲੂਗਾ ਜਦ ਤਾਈਂ ਕੋਈ ਇਹ ਗੱਲ ਕਰਨਗੇ ਆਪੇ। ਦੇਖੋ ਹੁਣ ਕੋਈ ਦੁਬਾਰੇ ਕੋਈ ਗੱਲ ਕਰਦੇ ਆ ਕਿ ਨਹੀਂ।
ਦਿਲਬਾਗ ਜੀ, ਇੱਥੇ ਇੱਕ ਗੱਲ ਇਹ ਵੀ ਸਾਹਮਣੇ ਆ ਰਹੀ ਹੈ, ਕੰਪਨੀ ਕਹਿ ਰਹੀ ਕਿ ਸਾਨੂੰ ਰੋਜ਼ਾਨਾ ਦਾ 1 ਕਰੋੜ ਰੁਪਏ ਦਾ ਘਾਟਾ ਪੈ ਰਿਹਾ ਹੈਗਾ ਆ। ਇਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਜਿਸ ਤਰ੍ਹਾਂ ਦੇ ਨਾਲ ਕੰਪਨੀ ਅਧਿਕਾਰੀਆਂ ਦਾ ਇਹ ਬਿਆਨ ਸਾਹਮਣੇ ਆਇਆ ਕਿ 1 ਕਰੋੜ ਦਾ ਨੁਕਸਾਨ ਹੋ ਰਿਹਾ ਰੋਜ਼ਾਨਾ, ਤਾਂ ਅਜਿਹੇ ਦੇ ਵਿੱਚ ਜਿਹੜੀ ਟੋਲ ਦੀ ਮਿਆਦ ਵਧਾ ਕੇ ਇਸ ਨੁਕਸਾਨ ਦੀ ਭਰਪਾਈ ਕਰਾਂਗੇ ਅਸੀਂ?
ਇਹ ਇਸ ਤਰ੍ਹਾਂ ਨਹੀਂ ਹੋਊਗਾ ਜੀ। ਇਹਨਾਂ ਦੇ ਪਿੱਛੇ ਜਿਹੜਾ ਧੱਕਾ ਚ ਹੋਣਾ ਹੀ ਹੋ ਗਿਆ, ਹੁਣ ਅਸੀਂ ਇਹ ਧੱਕਾ ਨਹੀਂ ਹੋਣ ਦਿਆਂਗੇ। ਇਹ ਜਦੋਂ ਦਿਲ ਕੀਤਾ ਉਦੋਂ ਭਰਪਾਈ ਕਰਨ ਨੂੰ ਸਾਡੀਆਂ ਜੇਬਾਂ ਵੱਢਣ ਨੂੰ ਆ ਜਾਂਦੇ, ਜਦੋਂ ਦੇਖੋ ਉਦੋਂ ਸਾਡੀਆਂ ਜੇਬਾਂ ਤੇ ਡਾਕਾ ਮਾਰਦੇ।
ਹੂੰ
ਇਹ ਨਹੀਂ ਹੁਣ ਵੱਜਣ ਦਿੱਤਾ ਜਾਊਗਾ।
ਹੂੰ
ਅਸੀਂ ਇਹਨਾਂ ਨੂੰ ਜੇ ਇਸ ਤਰ੍ਹਾਂ ਕਰਨਗੇ, ਅਸੀਂ ਟੋਲ ਨਹੀਂ ਚਲਾਉਣ ਦਿਆਂਗੇ ਇਹਨਾਂ ਨੂੰ।
ਹੂੰ ਸੋ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਹੀ ਇਸ ਟੋਲ ਪਲਾਜ਼ਾ ਦੀ ਮਿਆਦ ਪੁੱਗ ਚੁੱਕੀ ਹੈਗੀ ਹੈ, ਫਿਰ ਅੱਗੇ ਕਿਉਂ ਬਾਰ-ਬਾਰ ਜਿਹੜੀ ਮਿਆਦ ਉਹ ਵਧਾਈ ਜਾ ਰਹੀ ਹੈ?
ਜੋ ਇਹ ਕਰਨਾ ਕਰ ਲੈਣ। ਹਾਂ, ਇਹੀ ਤੇ ਗੱਲ ਨਹੀਂ ਸਮਝ ਆਉਂਦੀ ਵੀ ਬਾਰ-ਬਾਰ ਬੁਨਿਆਦ ਕਿਉਂ ਵਧਾ ਰਹੇ ਨੇ ਜੀ, ਔਰ ਇੱਥੇ ਬਾਰ-ਬਾਰ ਇਹਦੇ ਰੇਟ ਕਿਉਂ ਵਧਾ ਰਹੇ ਨੇ, ਇਹੀ ਨਹੀਂ ਅੱਜ ਤੱਕ ਕੋਈ, ਅੱਜ ਵੀ ਉਹਨਾਂ ਕੋਲ ਇਸ ਚੀਜ਼ ਦਾ ਕੋਈ ਜਵਾਬ ਨਹੀਂ ਸੀ ਹੈਗਾ।
ਸੋ ਇਹ ਪੰਜਾਬ ਦਾ ਹੀ ਨਹੀਂ, ਪੂਰੇ ਇੰਡੀਆ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈਗਾ, ਜਿੱਥੇ ਸਭ ਤੋਂ ਵੱਧ ਟੋਲ ਵਸੂਲਿਆ ਜਾਂਦਾ ਹੈ।
ਬਿਲਕੁਲ ਜੀ ਬਿਲਕੁਲ, ਇਹ ਸਭ ਤੋਂ ਇੰਡੀਆ ਦਾ ਸਭ ਤੋਂ ਮਹਿੰਗਾ ਟੋਲ ਹੈ ਜੀ।
ਪਰ ਜੇਕਰ ਸਹੂਲਤਾਂ ਦੀ ਗੱਲ ਕਰੀਏ ਤਾਂ ਸਹੂਲਤਾਂ ਦੇ ਨਾਂ ਤੇ ਵਾਕਈ ਇੱਥੇ ਬੰਦੋਬਸਤ ਹੈਗੇ ਨੇ, ਸੜਕਾਂ ਜਿਹੜੀਆਂ ਨੇ ਉਹ ਚੰਗੀ ਹਾਲਾਤ ਦੇ ਵਿੱਚ ਨੇ, ਜਾਂ ਹੋਰ ਜਿਹੜੀਆਂ ਸਹੂਲਤਾਂ ਆਮ ਲੋਕਾਂ ਲਈ ਹੋਣੀਆਂ ਚਾਹੀਦੀਆਂ ਉਹ ਇੱਥੇ ਮੌਜੂਦ ਹੈਗੀਆਂ ਨੇ?
ਨਹੀਂ ਨਹੀਂ, ਬਿਲਕੁਲ ਕੋਈ ਸਹੂਲਤ ਨਹੀਂ ਹੈਗੀ, ਲੈਟਰਿੰਗ ਬਾਥਰੂਮ ਇੱਥੇ ਨਹੀਂ ਹੈਗੇ, ਵਿਸ਼ਰਾਮ ਘਰ।